ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਦੀ ਰੈਗੂਲਰ ਜਮਾਨਤ ਨੂੰ ਲੈ ਕੇ ਹਾਈਕੋਰਟ ਨੇ ਸੁਣਾ ਦਿੱਤਾ ਫੈਸਲਾ। ਜੋ ਇਹ ਫੈਸਲਾ ਪੈਂਡਿੰਗ ਰੱਖਿਆ ਹੋਇਆ ਸੀ, ਹਾਈਕੋਰਟ ਨੇ ਉਸ ਫੈਸਲੇ ਦੇ ਉੱਪਰ ਮੋਹਰ ਲਾ ਦਿੱਤੀ ਏ। ਜੋ ਬਿਕਰਮ ਸਿੰਘ Majithia ਦੀ ਰੈਗੂਲਰ ਜਮਾਨਤ ਦੇ ਲਈ ਉਹਨਾਂ ਦੇ ਵਕੀਲਾਂ ਦੇ ਵੱਲੋਂ ਆਪਣਾ ਪੱਖ ਪੇਸ਼ ਕੀਤਾ ਗਿਆ ਔਰ ਵਿਜੀਲੈਂਸ ਦੇ ਵਕੀਲਾਂ ਦੇ ਵੱਲੋਂ ਵੀ ਇਹ ਮਜ਼ਬੂਤ ਪੱਖ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਹਾਈਕੋਰਟ ਦਾ ਇਹ ਫੈਸਲਾ ਆਇਆ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਸਰਕਾਰ ਦੇ ਵੱਲੋਂ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੂੰ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਬਿਕਰਮ ਸਿੰਘ Majithia ਦੇ ਜੋ ਵਕੀਲਾਂ ਨੇ ਉਹਨਾਂ ਦੀ ਰੈਗੂਲਰ ਜਮਾਨਤ ਨੂੰ ਲੈ ਕੇ ਹੇਠਲੀ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ, ਪਰ ਹੇਠਲੀ ਅਦਾਲਤ ਨੇ ਬਿਕਰਮ ਸਿੰਘ Majithia ਦੀ ਉਹ ਅਰਜ਼ੀ ਰਿਜੈਕਟ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਦਾ ਸਹਾਰਾ ਲਿਆ। ਹਾਈ ਕੋਰਟ ਦੇ ਵੱਲੋਂ ਪਿਛਲੇ ਲਗਭਗ 2 ਮਹੀਨਿਆਂ ਤੋਂ ਉਹਨਾਂ ਦੀ ਰੈਗੂਲਰ ਜਮਾਨਤ ਨੂੰ ਲੈ ਕੇ ਜੋ ਵਿਜੀਲੈਂਸ ਔਰ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਸੁਣਿਆ ਗਿਆ ਔਰ ਉਸ ਤੋਂ ਬਾਅਦ ਇਹ ਫੈਸਲਾ ਪੈਂਡਿੰਗ ਰੱਖਿਆ ਗਿਆ, ਜੋ ਅੱਜ ਹਾਈ ਕੋਰਟ ਨੇ ਆਪਣਾ ਇਹ ਫੈਸਲਾ ਸੁਣਾਇਆ ਹੈ, ਜਿਸ ਵਿੱਚ ਬਿਕਰਮ ਸਿੰਘ Majithia ਦੀ ਰੈਗੂਲਰ ਜਮਾਨਤ ਦੇ ਉੱਪਰ ਇਹ ਵੱਡਾ ਫੈਸਲਾ ਆਇਆ ਹੈ। ਜੋ ਹਾਲੇ ਤੱਕ ਇਸ ਮਾਮਲੇ ਵਿੱਚ ਅਜੇ ਅਧਿਕਾਰਤ ਆਰਡਰ ਜਾਰੀ ਨਹੀਂ ਹੋਏ, ਪਰ ਜੋ ਵਕੀਲਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਦੋਂ ਕਿ ਬਿਕਰਮ ਸਿੰਘ Majithia ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹ ਪਿਛਲੇ 5 ਮਹੀਨਿਆਂ ਤੋਂ ਨਾਭਾ ਜੇਲ੍ਹ ਵਿੱਚ ਨਜ਼ਰਬੰਦ ਹਨ। ਦੂਜੇ ਪਾਸੇ ਮੋਹਾਲੀ ਅਦਾਲਤ ਵਿੱਚ ਅੱਜ Majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਵੀ ਭਗੌੜਾ ਘੋਸ਼ਿਤ ਕਰ ਦਿੱਤਾ ਗਿਆ। ਇਸੇ ਦੌਰਾਨ ਉਹਨਾਂ ਦੇ ਵਕੀਲ ਵੱਲੋਂ ਆਪਣਾ ਪੱਖ ਪੇਸ਼ ਕੀਤਾ ਗਿਆ। ਗਰੇਵਾਲ ਨੂੰ ਇਸ ਕੇਸ ਵਿੱਚ ਪਹਿਲਾਂ ਹੀ ਨਾਮਜ਼ਦ ਕੀਤਾ ਜਾ ਚੁੱਕਿਆ ਹੈ। ਸੋ ਬਿਕਰਮ ਸਿੰਘ Majithia ਦੇ ਖਿਲਾਫ ਵਿਜੀਲੈਂਸ ਪਹਿਲਾਂ ਹੀ ਚਲਾਨ ਪੇਸ਼ ਕਰ ਚੁੱਕੀ ਹੈ। ਚਾਰਜ ਸ਼ੀਟ ਦੇ ਵਿੱਚ ਕਈ ਅਕਾਲੀ ਆਗੂ ਤੇ ਬੀਜੇਪੀ ਆਗੂਆਂ ਦੇ ਵੀ ਨਾਮ ਦਰਜ ਹਨ। ਦਾਅਵਾ ਕੀਤਾ ਜਾ ਰਿਹਾ ਕਿ ਵਿਜੀਲੈਂਸ ਨਿਰਧਾਰਤ ਸਮੇਂ ਦੇ ਅੰਦਰ ਹੀ ਚਾਰਜ ਸ਼ੀਟ ਜਿਹੜੀ ਇਹ ਦੂਸਰੀ ਵੀ ਦਾਖਲ ਕਰੇਗੀ, ਜੋ ਇਹਨਾਂ ਲੀਡਰਾਂ ਨੂੰ ਵੀ ਪੁੱਛਿਆ ਜਾਵੇਗਾ। ਸੋ ਵਿਜੀਲੈਂਸ ਦੇ ਮੁਤਾਬਕ 10 ਸਾਲ ਦਾ ਰਿਕਾਰਡ ਖੰਗਾਲਣ ਲਈ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ। ਇਸ ਕੇਸ ਵਿੱਚ ਕੁੱਲ 200 ਗਵਾਹ ਤਿਆਰ ਕੀਤੇ ਗਏ ਹਨ, ਜੋ ਕਿ 2007 ਤੋਂ ਲੈ ਕੇ 2017 ਤੱਕ ਬਿਕਰਮ ਸਿੰਘ Majithia ਦਾ ਪੰਜਾਬ ਦੇ ਵਿੱਚ ਪ੍ਰਭਾਵ ਰਿਹਾ। ਵੱਖ-ਵੱਖ ਬੈਂਕ ਖਾਤਿਆਂ ਵਿੱਚ ਉਹਨਾਂ ਦੇ ਨਾਲ ਲੈਣ ਦੇਣ ਹੋਇਆ ਔਰ ਪਿਛਲੇ ਦਿਨੀਂ ਜਿਹੜਾ ਉਹਨਾਂ ਦਾ ਇੱਕ ਸਾਥੀ ਜਲੰਧਰ ਤੋਂ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸਨੇ ਵੀ ਬਹੁਤ ਖੁਲਾਸੇ ਕੀਤੇ ਨੇ ਕਿ ਉਹਨਾਂ ਨੇ ਬਿਕਰਮ ਸਿੰਘ Majithia ਦੇ ਖਾਤੇ ਦੇ ਵਿੱਚ ਕਰੋੜਾਂ ਰੁਪਈਏ ਟ੍ਰਾਂਸਫਰ ਕੀਤੇ ਨੇ। ਸੋ ਵਿਜੀਲੈਂਸ ਬਿਊਰੋ ਨੇ 4 ਦਿਨ ਪਹਿਲਾਂ Majithia ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਜਦੋਂ ਗ੍ਰਿਫਤਾਰ ਕੀਤਾ ਤਾਂ ਉਸ ਸਮੇਂ ਇਹ ਹੋਰ ਤੇਜ਼ ਜਿਹੜੀ ਜਾਂਚ ਹੋ ਗਈ ਸੀ। ਵਿਜੀਲੈਂਸ ਦੇ ਵਕੀਲਾਂ ਨੇ ਦੱਸਿਆ ਕਿ ਗੁਲਾਟੀ ਪਹਿਲਾਂ ਸਰਕਾਰੀ ਗਵਾਹ ਸੀ, ਪਰ ਹੁਣ ਉਹ ਜਾਂਚ ਵਿੱਚ ਸਹਿਯੋਗ ਨਹੀਂ ਕਰ ਰਿਹਾ ਸੀ, ਜਿਸ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਨੂੰ ਨਾਮਜ਼ਦ ਕੀਤਾ ਗਿਆ ਸੀ।
ਇਹ ਵੀ ਦੋਸ਼ ਲਗਾਇਆ ਗਿਆ ਕਿ ਗੁਲਾਟੀ ਦੇ ਜ਼ਰੀਏ ਸਾਬਕਾ ਮੰਤਰੀ ਨੇ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਸੰਪਤੀਆਂ ਖਰੀਦੀਆਂ। ਗੁਲਾਟੀ ਨੂੰ ਅੱਜ ਮੋਹਾਲੀ ਅਦਾਲਤ ਵਿੱਚ ਪੇਸ਼ ਕਰਕੇ ਵਿਜੀਲੈਂਸ ਨੇ ਉਸ ਦਾ 6 ਦਿਨ ਦਾ ਰਿਮਾਂਡ ਲਿਆ ਹੈ, ਜਦੋਂ ਕਿ ਪੀੜਤ ਪੱਖ ਦਾ ਕਹਿਣਾ ਕਿ ਗੁਲਾਟੀ ਪਹਿਲਾਂ ਵਿਜੀਲੈਂਸ ਦਾ ਸਰਕਾਰੀ ਗਵਾਹ ਸੀ, ਜਦਕਿ ਵਿਜੀਲੈਂਸ ਦਾ ਦਾਅਵਾ ਹੈ ਕਿ ਉਹ ਹੁਣ ਨਵੇਂ ਸਬੂਤ ਮਿਲੇ ਹਨ, ਜਿਸ ਦੇ ਆਧਾਰ ਤੇ ਉਹਨਾਂ ਦੇ ਉੱਪਰ ਕੇਸ ਦਰਜ ਹੋਇਆ ਹੈ। ਔਰ ਇਸ ਤੋਂ ਇਲਾਵਾ Majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਵੀ ਭਗੌੜਾ ਘੋਸ਼ਿਤ ਕਰ ਦਿੱਤਾ ਗਿਆ ਹੈ, ਜੋ ਅਜੇ ਤੱਕ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਇਆ। ਔਰ ਵਿਜੀਲੈਂਸ ਨੇ ਵਾਰ-ਵਾਰ ਉਹਨਾਂ ਨੂੰ ਸੰਮਨ ਜਾਰੀ ਕੀਤੇ ਨੇ ਕਿ ਉਹਨਾਂ ਕੋਲੋਂ ਪੁੱਛਗਿੱਛ ਜ਼ਰੂਰੀ ਹੈ। ਜਦੋਂ ਉਹ ਮੰਤਰੀ ਸਨ ਬਿਕਰਮ ਸਿੰਘ Majithia, ਤਾਂ ਗਜਪਤ ਸਿੰਘ ਗਰੇਵਾਲ ਨੇ ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਇਲੈਕਟ੍ਰੀਕਲ ਸਮਾਨ ਭੇਜਿਆ ਸੀ, ਉਹ ਸਾਰਾ ਬਿਕਰਮ ਸਿੰਘ Majithia ਦੇ ਸਾਲੇ ਤੋਂ ਹੀ ਖਰੀਦਿਆ ਗਿਆ ਸੀ, ਜੋ ਉਹਨਾਂ ਨੇ ਇਹ ਸਮਾਨ ਖਰੀਦ ਕੇ ਪਿੰਡਾਂ ਨੂੰ ਸਰਚ ਲਾਈਟਾਂ ਜਾਂ ਹੋਰ ਜਿਹੜਾ ਸਮਾਨ ਪ੍ਰੋਵਾਈਡ ਕਰਵਾਇਆ ਸੀ, ਉਸ ਵਿੱਚ ਵੀ ਕਰੋੜਾਂ ਰੁਪਈਆਂ ਦਾ ਘਪਲਾ ਹੈ। ਸੋ ਇਸੇ ਨੂੰ ਲੈ ਕੇ ਬਿਕਰਮ ਸਿੰਘ Majithia ਦੀ ਰੈਗੂਲਰ ਜਮਾਨਤ ਜੋ ਵਿਜੀਲੈਂਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਅਜੇ ਇਸ ਬਹੁਤ ਵੱਡੀ ਇਹਦੇ ਵਿੱਚ ਘੁਟਾਲਾ ਹੈ ਔਰ ਪੁੱਛਗਿੱਛ ਚੱਲਣੀ ਹੈ, ਜੋ ਕਿ ਵੱਖ-ਵੱਖ ਨਾਮ ਆ ਰਹੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਪੁੱਛਿਆ ਜਾਵੇਗਾ, ਜਿਸ ਕਰਕੇ ਜੇ ਬਿਕਰਮ ਸਿੰਘ Majithia ਨੂੰ ਰੈਗੂਲਰ ਜਮਾਨਤ ਮਿਲ ਜਾਂਦੀ ਹੈ ਤੇ ਇਹ ਸਾਰਾ ਦਾ ਸਾਰਾ ਕੇਸ ਖਤਮ ਹੋ ਜਾਵੇਗਾ। ਸੋ ਬਿਕਰਮ ਸਿੰਘ Majithia ਇੱਕ ਪ੍ਰਭਾਵਸ਼ਾਲੀ ਵਿਅਕਤੀ ਨੇ ਔਰ ਉਸ ਤੋਂ ਬਾਅਦ ਜਿਹੜੇ ਵੀ ਗਵਾਹ ਨੇ, ਉਹਨਾਂ ਨੇ ਗਵਾਹਾਂ ਦੇਣੀਆਂ ਮੁੱਕਰ ਜਾਣਗੇ ਔਰ ਉਹਨਾਂ ਦੇ ਜਿਹੜੇ ਬਾਕੀ ਅਕਾਲੀ ਲੀਡਰ ਜਾਂ ਜਿਹੜੇ ਬੀਜੇਪੀ ਲੀਡਰ ਨੇ, ਉਹਨਾਂ ਨੇ ਵੀ ਆਪਣਾ ਜਿਹੜਾ ਮੂੰਹ ਨਹੀਂ ਖੋਲ੍ਹਣਾ, ਜਿਸ ਕਰਕੇ ਬਿਕਰਮ ਸਿੰਘ Majithia ਨੂੰ ਜੇਲ੍ਹ ਵਿੱਚ ਰੱਖਣਾ ਜ਼ਰੂਰੀ ਹੈ, ਜੋ ਹੁਣ ਹਾਈ ਕੋਰਟ ਨੇ ਉਹਨਾਂ ਦੀ ਜਮਾਨਤ ਅਰਜ਼ੀ ਰਿਜੈਕਟ ਕਰ ਦਿੱਤੀ ਹੈ ਔਰ ਉਹਨਾਂ ਨੂੰ ਜਮਾਨਤ ਅਰਜ਼ੀ ਰਿਜੈਕਟ ਹੋਣ ਤੋਂ ਬਾਅਦ ਹੁਣ ਹੋਰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। 3 ਮਹੀਨੇ ਜਿਹੜਾ ਸਮਾਂ ਵਧਾ ਦਿੱਤਾ ਗਿਆ ਹੈ, ਜੋ ਵਿਜੀਲੈਂਸ ਨੂੰ ਇਸ ਜਾਂਚ ਕਰਨ ਵਾਸਤੇ 3 ਮਹੀਨੇ ਵਿਜੀਲੈਂਸ ਨੂੰ ਦਿੱਤੇ ਗਏ ਨੇ ਕਿ 3 ਮਹੀਨਿਆਂ ਦੇ ਵਿੱਚ ਵਿੱਚ ਬਿਕਰਮ ਸਿੰਘ Majithia ਦੀ ਜਾਂਚ ਪੂਰੀ ਕਰਕੇ ਜੋ ਉਸ ਦੇ ਉੱਪਰ ਬਣਦਾ ਕੇਸ ਕਾਰਵਾਈ ਉਹ ਕਰੀ ਜਾਵੇ ਔਰ ਉਸ ਦਾ ਚਲਾਨ ਜਿਹੜਾ ਦੁਬਾਰਾ ਪੇਸ਼ ਕੀਤਾ ਜਾਵੇ, ਜਿਸ ਨੂੰ ਲੈ ਕੇ ਬਿਕਰਮ ਸਿੰਘ Majithia ਨੂੰ ਬਹੁਤ ਵੱਡਾ ਜਿਹੜਾ ਕਿ ਹਾਈ ਕੋਰਟ ਨੇ ਝਟਕਾ ਦਿੱਤਾ ਹੈ।